ਸੀ ਸਰਗਰਮੀਆਂ ਲਗਾਤਾਰ ਵਧਾ ਰਹੇ ਹੋ 24 ਇਲੈਕਸ਼ਨ ਸਿਰ ਤੇ ਆ ਕੀ ਕਹਿਣਾ ਚਾਹੋ ਮੈਂ ਇੱਕ ਫਾਊਂਡੇਸ਼ਨ ਰਨ ਕਰਦੀ ਆ ਆਸਰਾ ਦੇ ਨਾਮ ਦੀ ਉਹਦੇ ਵਿੱਚ ਨੇ ਕੈਂਪਸ ਚੱਲਦੇ ਰਹਿੰਦੇ ਆ ਲਗਾਤਾਰ ਪਿਛਲੇ 8 ਮਹੀਨਿਆਂ ਤੋਂ ਜਿਹਦੇ ਵਿੱਚ ਅਸੀਂ ਆਈ ਚੈੱਕਅਪ ਕਰਦੇ ਆ ਨੰਬਰ ਚੈੱਕ ਹੁੰਦਾ ਅੱਖਾਂ ਦਾ ਤੇ ਉਦੋਂ ਬਾਅਦ ਐਨਕਾ ਵੰਡੀਆਂ ਜਾਂਦੀਆਂ ਹਨ ਮਾਨਸਾ ਜ਼ਿਲ੍ਹੇ ਦੇ ਮਾਨਸਾ ਹਲਕੇ ਦੇ ਬਠਿੰਡਾ ਦਿਹਾਤੀ ਦੇ ਮੋੜ ਦੇ ਬੁਡਲਾੜੀ ਦੇ ਇਹਨਾਂ ਚਾਰਾਂ ਹਲਕਿਆਂ 'ਚ ਕੈਂਪਸ ਲੱਗੇ ਸੀ ਮੈਂ ਬਿਮਾਰ ਹੋ ਗਈ ਸੀ ਕੈਂਪਸ ਲੱਗਣ ਤੋਂ ਬਾਅਦ ਤੇ ਮੇਰੇ ਤੋਂ ਆਇਆ ਨਹੀਂ ਗਿਆ ਮੈਂ ਆਲਮੋਸਟ ਡੇਡ ਮਹੀਨੇ ਬਦਾਈਆਂ ਉਹ ਸਾਰੀਆਂ ਐਨਕਾ ਕੈਂਪਾਂ ਦੀਆਂ ਪੈਂਡਿੰਗ ਪਈਆਂ ਸੀ ਤੇ ਕੋਡ ਲੱਗਣ ਦੇ ਅਸਾਰ ਹੈ ਕਿ ਹੋਰ 10 ਦਿਨਾਂ 'ਚ న్యూਸ ਵਿੱਚ ਲਗਾਤਾਰ ਆ ਰਿਹਾ ਹੈ ਕਿ 10 ਦਿਨਾਂ 'ਚ ਕੋਡ ਲੱਗ ਜਾਊਗਾ ਸਚਾਈ ਇਹ ਹੈ ਕਿ ਮੈਂ ਸਾਰੇ ਕੈਂਪਸ ਤੇ ਆਨਕਾ ਵੰਡਨ ਆਈ ਹਾਂ ਮੈਂ ਕਿਸੇ ਸਿਆਸੀ ਸਰਗਰਮੀ ਕਰਕੇ ਨਹੀਂ ਆਈ ਤੁਸੀਂ ਲੋਕ ਸਭਾ ਤੇ ਲਗਾਤਾਰ ਜਿਹੜਾ ਹੈ ਹਲਕਾ ਬਟੰਡਾ ਉਸ ਵਿੱਚ ਰਏ ਹੋ ਚਾਚਾ ਤੁਹਾਡੇ ਚਾਰੀਆਂ ਵਿਰੋਧੀ ਬਾਰ-ਬਾਰ ਤੁਹਾਡਾ ਨਾਮ ਦਾ ਤੁਹਾਡਾ ਜ਼ਿਕਰ ਆਇਆ ਵੀ ਤੁਸੀਂ ਝੂਠ ਲੱਗਦਾ ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਵਿਰੋਧੀਆਂ ਨੂੰ ਕਿਵੇਂ ਪਤਾ ਲੱਗਿਆ ਓਨੈਸਟਲੀ ਮੈਨੂੰ ਤਾਂ ਇਸ ਗੱਲ ਦਾ ਬਿਲਕੁਲ ਨਹੀਂ ਪਤਾ ਔਰ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੀਆਂ ਕਿ ਮੈਂ ਆਪਦੇ ਕੈਂਪਸ ਤੇ ਜ਼ਿਕਰ ਚਾਈ ਸੀ ਮੇਰਾ ਕੋਈ ਪੋਲੀਟਿਕਲੀ ਕੀ ਚੱਲ ਰਿਹਾ ਹੈ ਉਹ ਰਾਜਾ ਜੀ ਨੂੰ ਪਤਾ ਹੈ ਮੈਨੂੰ ਬਿਲਕੁਲ ਨਹੀਂ ਪਤਾ ਮੈਂ ਓਨੈਸਟਲੀ ਮੈਂ ਆਪਦੇ ਕੈਂਪਸ ਨੂੰ ਲੈ ਕੇ ਆਈ ਹਾਂ ਬਾਕੀ ਪਾਰਟੀ ਦੇ ਉਹ ਕਿਦਾਂ ਸੋਣਾ ਗਏ ਦੇਖੋ ਪੰਜਾਬ ਦਾ ਮੁੱਖ ਮੰਤਰੀ ਇਕੱਲੇ ਪੰਜਾਬ ਨੂੰ ਰਿਪਰੈਜ਼ੈਂਟ ਨਹੀਂ ਕਰ ਰਿਹਾ ਹੁੰਦਾ ਉਹ ਦੁਨੀਆ ਭਰ ਤੇ ਬੈਠੇ ਪੰਜਾਬੀਆਂ ਦਾ ਮੁਖੀ ਹੁੰਦਾ ਇੱਕ ਤਰੀਕੇ ਦੇ ਨਾਲ ਸਾਰੇ ਮਤਲਬ ਪੰਜਾਬੀਆਂ ਨੂੰ ਰਿਪਰੈਜ਼ੈਂਟ ਕਰਦਾ ਇੱਕ ਬੰਦਾ ਜਦੋਂ ਇੱਕ ਪੰਜਾਬ ਦਾ ਮੁਖੀ ਇਸ ਤਰ੍ਹਾਂ ਦਾ ਵਤੀਰਾ ਕਰਦਾ ਹੈ ਔਰ ਇੰਨੀ ਭੱਦੀ ਸ਼ਬਦਾਵਲੀ ਵਰਤਦਾ ਔਰ ਆਪਦੇ ਆਪੇ ਤੋਂ ਬਾਹਰ ਹੋ ਜਾਂਦਾ ਹੈ ਮਤਲਬ ਉਹਦਾ ਆਪਦੇ ਆਪ ਤੇ ਕੰਟਰੋਲ ਹੀ ਨਹੀਂ ਹੁੰਦਾ ਮੈਨੂੰ ਲੱਗਦਾ ਸਾਰੇ ਦੁਨੀਆ ਭਰ ਚ ਬੈਠੇ ਪੰਜਾਬੀਆਂ ਦਾ ਸ਼ਰਮ ਨਾਲ ਸਿਰ ਨੀਵਾ ਹੋ ਗਿਆ ਆਈ ਡੋਟ ਨੋ ਮੁੱਖ ਮੰਤਰੀ ਸਾਹਿਬ ਨੂੰ ਕੀ ਪ੍ਰੋਬਲਮ ਸੀ ਜਾਂ ਕੀ ਇਸ ਤਰ੍ਹਾਂ ਦਾ ਬਿਹੇਵੀਅਰ ਬਹੁਤ ਸ਼ਰਮਨਾਕ ਹੈ ਤੇ ਇਸ ਤਰ੍ਹਾਂ ਦਾ ਬਿਹੇਵੀਅਰ ਕੱਲੇ ਪੰਜਾਬੀ ਪੰਜਾਬ ਚ ਬੈਠੇ ਨਹੀਂ ਦੁਨੀਆ ਪਰ ਦੇ ਲੋਕਾਂ ਲਈ ਬਹੁਤ ਸ਼ਰਮਨਾਕ ਸੀ ਇਹ ਹੋਣਾ ਨਹੀਂ ਸੀ ਚਾਹੀਦਾ ਉਹਨੇ ਉਹਨੇ ਚ ਰਾਜਾ ਵੜਿੰਗ ਜੀ ਇਥੋਂ ਤੋਂ ਲੜੇ ਸੀ ਜਿਓ ਵਿੱਚ ਜੇ ਤੋ ਰੋਟੇਟ ਮਿਲਦੀ ਆ ਤੁਹਾਡੇ ਕਿਹੜੇ ਹੋ ਜ ਤੁਸੀਂ ਤਾਂ ਵਿਚਰ ਰਹੇ ਹੋਰਾ ਨਾ ਤਰ ਹਲਕੇ ਦੇਖੋ ਜੀ ਮੈਂ ਹਜੇ ਪੋਲਿਟੀਕਲੀ ਐਕਟਿਵ ਨਹੀਂ ਹੈਗੀ ਪਰ ਜੋ ਜਿੰਨੀਆਂ ਪ੍ਰੋਬਲਮ ਸਾਡੇ ਦੇਸ਼ ਚ ਚੱਲ ਰਹੀਆਂ ਨੇ ਜਿਹੜੇ ਵਾਅਦੇ ਲੈ ਕੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਅਸੀਂ ਨਸ਼ਾ ਖਤਮ ਕਰਾਂਗੇ ਅਸੀਂ ਬੇਰੋਜ਼ਗਾਰੀ ਖਤਮ ਕਰਾਂਗੇ ਕਿਸਾਨਾਂ ਦੀਆਂ ਜਿੰਨੀਆਂ ਦਿੱਕਤਾਂ ਅਸੀਂ ਉਹ ਖਤਮ ਕਰਾਂਗੇ ਕਿਸਾਨਾਂ ਦੇ ਨਾਲ ਖੜਾਂਗੇ ਮੈਨੂੰ ਤੁਸੀਂ ਇਹ ਦੱਸੋ ਕਿ ਇਹਨਾਂ ਤਿੰਨਾਂ ਤਿੰਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਇੱਕ ਵੀ ਗੱਲ ਨੂੰ ਜੇ ਐਡਰੈਸ ਕੀਤਾ ਹੋਵੇ ਇਹ ਇੰਨੀ ਫੇਲੀਅਰ ਵਾਲੀ ਸਰਕਾਰ ਸਾਬਤ ਹੋਈ ਹੈ ਜਿਹੜਾ ਨੌਜਵਾਨ ਸ਼ਹੀਦ ਹੋਇਆ ਕਿਸਾਨੀ ਮੋਰਚੇ ਦੇ ਵਿੱਚ ਉਹਦੇ ਸਿਰ 'ਚੋਂ ਬੁਲੇਟ ਮਿਲੀ ਇਹਨਾਂ ਨੇ ਅਜੇ ਤੱਕ ਐਫ ਆਈ ਆਰ ਲੋਜ ਨਹੀਂ ਕੀਤੀ ਉਹਦੇ ਤੇ ਜਿਹੜਾ ਨੌਜਵਾਨ ਜਿਹਨੂੰ ਪੀਜੀਆਈ ਸੀ ਲੈ ਕੇ ਆਂਦਾ ਪਰਮਪਾਲ ਨੂੰ ਉਹ 4 ਦਿਨ ਤੱਕ ਰੋहतक ਦੇ ਪੀਜੀਆਈ ਦੇ ਵਿੱਚ ਪਿਆ ਰਿਆ ਇਹਨਾਂ ਨੇ ਬਿਲਕੁਲ ਉਤਾਂ ਨਹੀਂ ਕੀਤਾ ਕਿ ਉਹਨੂੰ ਚੱਕ ਕੇ ਲਿਆਂਦਾ ਜਾਵੇ ਜਾਂ ਉਹਦਾ ਇਲਾਜ ਹੀ ਕਰਵਾਇਆ ਜਾਵੇ ਬਾਰ-ਬਾਰ ਮਿੰਤਾ ਕਰਨ ਤੋਂ ਬਾਅਦ ਉਹਨੂੰ ਪੀਜੀਆਈ ਚ ਲਿਆਂਦਾ ਗਿਆ ਔਰ ਇੱਕ ਗੱਲ ਹੋਰ ਦੱਸ ਤਿਆਂ ਉਹਦੀ ਸਰਜਰੀ ਤੋਂ ਬਾਅਦ ਉਹਨੂੰ ਅਗਲੇ ਦਿਨ ਸਰਕਾਰ ਛੁੱਟੀ ਦੇ ਰਹੀ ਸੀ ਯਾ ਇਹਨਾਂ ਦਾ ਮਤਲਬ ਰਵਈਆ ਇੰਨਾ ਕਿ ਗਲਤ ਹੈ ਕਿਸਾਨਾਂ ਨੂੰ ਲੈ ਕੇ ਜਿਹੜੇ ਰੋਜ਼ ਕਿਸਾਨਿਆਂ ਦੇ ਨਾਂ ਦੇ ਨਾਰੇ ਲਾਉਂਦੇ ਸੀ ਇਹ ਕਹਿੰਦੇ ਸੀ ਕਿ ਅਸੀਂ ਕਿਸਾਨ ਪੱਖੀ ਹਾਂ ਸਭ ਤੋਂ ਵੱਧ ਕਿਸਾਨ ਵਿਰੋਧੀ ਆਮ ਆਦਮੀ ਪਾਰਟੀ ਦੀ ਸਰਕਾਰ ਪ੍ਰੂਵ ਹੋਈ ਆ ਹਰ ਫਰੰਟ ਤੇ ਫੇਲੀਅਰ ਹੈ ਹਰ ਇੱਕ ਫਰੰਟ ਤੇ ਤੁਸੀਂ ਤੁਸੀਂ ਅੱਜ ਜਿਹੜੇ ਪ੍ਰੋਗਰਾਮ ਰੱਖੇ ਨੇ ਉਹ ਸਾਰੇ ਜਿਹੜੇ ਤੁਹਾਡੇ ਕਾਉਂਸਲਰ ਨੇ ਉਹਨਾਂ ਦੇ ਕਰਕੇ ਇੱਕ ਪਾਸੇ ਤੁਸੀਂ ਕਹਿੰਦੇ ਤੁਸੀਂ ਐਨਜੀਓ ਚ ਸਾਰਾ ਜਿਹੜਾ ਪ੍ਰੋਗਰਾਮ ਕਰਿਆ ਦੂਜੀ ਪਾਸੇ ਤੁਸੀਂ ਲਗਾਤਾਰ ਅੰਦਰ ਗੱਦੀ ਇਹ ਸੰਪਰਕ ਮੈਂ ਕਿ ਕਿਸ ਤਰ੍ਹਾਂ ਨਾ ਕੀਤੀ ਜਾਵੇ ਵੀ ਤੁਸੀਂ 24 ਦੀ ਇਲੈਕਸ਼ਨ ਨਹੀਂ ਲੜੋਗੇ ਮੈਂ ਤੁਹਾਨੂੰ ਨਾ ਮੈਂ ਹਾਂ ਕਹੀਏ ਨਾ ਮੈਂ ਨਾ ਕਹੀਏ ਰਾਈਟ ਜਿਨ੍ਹਾਂ ਨੇ ਜਿਨ੍ਹਾਂ ਐਮਸੀਜ਼ ਨੇ ਬਠਿੰਡਾ ਜ਼ਿਲ੍ਹੇ ਦੇ ਇਨਾ ਸਾਰਿਆਂ ਨੇ 19 ਦੀਆਂ ਇਲੈਕਸ਼ਨਸ ਦੇ ਵਿੱਚ ਰਾਜਾ ਜੀ ਨੂੰ ਬਹੁਤ ਮਾਨ ਸਨਮਾਨ ਬਖਸ਼ਿਆ ਬਹੁਤ ਪਿਆਰ ਬਖਸ਼ਿਆ ਬੜਾ ਸਾਥ ਦਿੱਤਾ ਤੇ ਇਹ ਨਹੀਂ ਕਿ ਮੈਂ ਹੁਣੀ ਆਈ ਐ ਮੈਂ ਪਹਿਲਾਂ ਵੀ ਆਉਂਦੀ ਰਹੀ ਐ ਪਿਛਲੇ 5 ਸਾਲਾਂ ਦੇ ਵਿੱਚ ਮੈਂ ਆਉਂਦੀ ਰਹੀ ਐ ਲਗਾਤਾਰ ਕਦੀ ਵੀ ਨਹੀਂ ਆਈ ਪਰ ਕਦੀ ਇਸ ਹਲਕੇ ਨਾਲੋਂ ਨਾਤਾ ਨਹੀਂ ਤੋੜਿਆ ਤੇ ਮੈਨੂੰ ਲੱਗਦਾ ਇਹ ਨਾਤਾ ਸਦਾ ਇਸੇ ਤਰ੍ਹਾਂ ਜੁੜਿਆ ਰਹੂਗਾ ਬਿਕੋਜ਼ ਇਸ ਇਲਾਕੇ ਨੇ ਬਹੁਤ ਮਾਨ ਸਨਮਾਨ ਬਖਸ਼ਿਆ ਮਸਲਾਂ ਦੀਆਂ ਬੋਡੀਆਂ ਨੂੰ ਲੈ ਕੇ ਵੀ ਕਿਹਾ ਜਾਦਾ ਸਰਕਾਰ ਵੱਲੋਂ ਵੀ ਜਿਹੜੀਆਂ ਤੁਹਾਡੇ ਰਾਜ ਚ ਤੱਕ ਉਹਨਾਂ ਦੀ ਜਾਂਚ ਹੋਊਗੀ ਜਿੰਨੇ ਸੂਬੇ ਆਸੇ-ਪਾਸੇ ਤੁਸੀਂ ਯੂਪੀ ਦੇਖ ਲਓ ਤੁਸੀਂ ਅਡ ਅਡ ਸੂਬਿਆਂ ਦਾ ਚੱਕ ਕੇ ਦੇਖ ਲਓ ਉਹਨਾਂ ਸਾਰੇ ਸੂਬਿਆਂ ਦੀਆਂ ਬਾਡੀਜ਼ ਉੱਥੋਂ ਹੀ ਬਣਦੀਆਂ ਔਰ ਅਗਲੀ ਗੱਲ ਇਹ ਰਾਜਾਜੀਤ ਦੇ ਵੇਲੇ ਨਹੀਂ ਬਣੀਆਂ ਬਾਡੀਜ਼ ਜਿੰਨੀਆਂ ਪਹਿਲੀਆਂ ਸਰਕਾਰਾਂ ਸੀ ਉਹਨਾਂ ਸਾਰਿਆਂ ਦੀਆਂ ਬਾਡੀਜ਼ ਵੀ ਉੱਥੇ ਹੀ ਬਣਦੀਆਂ ਰਹੀਆਂ ਪੰਜਾਬ 'ਚੋਂ ਬਾਡੀਜ਼ ਕਦੀ ਬਣੀਆਂ ਹੀ ਨਹੀਂ ਔਰ ਮੈਂ ਇੱਕ ਗੱਲ ਵੈਸੇ ਵੀ ਕਹਿਣਾ ਚਾਹਾਂਗੀ ਕਿ ਨਾ ਕਦੀ ਕਿਸੇ ਦਾ ਰੁਪਈਆ ਖਾਦਾ ਨਾ ਜ਼ਿੰਦਗੀ 'ਚ ਖਾਣਾ हमेशा इन ओपनली कहों इन ओपनली रहे हैं डरावे ना मारो तो लगता नहीं डरावे ना मारो ना जो करना है करो बिल्कुल ना डरावे मारो